Some time ago, Muthoot Fincorp came into limelight for not returning the gold of its customers by mortgaging them even after the loan was completed. The turning point in this matter came when some customers approached this bank and the bank expressed its inability to return the mortgaged gold to them despite repaying the loan. After this, the disappointed customers started creating ruckus in the bank itself and that Dharna have put. The company manager said that this is an old matter, which is related to the previous staff.
Bank 'ਚ ਕਿੰਨਾ ਸੋਨਾ ਧਰਿਆ ਸੀ, ਕਿੰਨੇ ਪੈਸੇ ਲਏ?
ਮੁਥੂਟ ਬੈਂਕ ਦੇ ਵਿੱਚ ਅਸੀਂ ਨੇ ਸੋਨਾ ਰੱਖਿਆ ਸੀ ਅਠਾਰਾਂ ਪੁਆਇੰਟ ਛੇ ਗ੍ਰਾਮ।
ਅੱਛਾ ਜੀ।
ਉਹਦੇ ਉੱਤੇ ਅਸੀਂ ਨੇ ਲੈਤਾ ਸੀ ਸੱਠ ਹਜ਼ਾਰ।
ਅੱਛਾ ਜੀ।
ਸੱਠ ਹਜ਼ਾਰ ਰੁਪਏ ਲੈਤਾ ਸੀ। ਬਹੁਤ ਵੱਡੀ ਪ੍ਰੋਬਲਮ ਆ ਗਈ ਸੀ, ਮੇਰਾ ਬੇਟਾ ਛੱਤ ਤੋਂ ਗਿਰ ਗਿਆ ਸੀ ਤੇ ਉਹਦੀ ਜਾਨ ਵੀ ਬਚੀ ਨਹੀਂ।
ਹੂੰ।
ਤੇ ਦੂਸਰਾ ਸਾਨੂੰ ਇਹ ਮਥੂਟ ਬੈਂਕ ਵਾਲੇ ਬਹੁਤ ਜ਼ਿਆਦਾ ਪਰੇਸ਼ਾਨ ਕਰ ਰਹੇ ਨੇ।
ਹੂੰ।
ਪਰ ਇਹ ਮਥੂਟ ਬੈਂਕ ਦੇ ਵਿੱਚ ਇੱਕ ਮੁਲਾਜ਼ਮ ਲੱਗੀ ਹੋਈ ਸੀ ਸਹਿਨਾਜ਼ ਕਪਿਆਲ ਪਿੰਡ ਦੀ। ਜਿੰਨਾ ਮੇਰਾ ਸੋਨਾ ਸੀ, ਸਹਿਨਾਜ਼ ਨੇ ਆਪਣੇ ਘਰ ਵਾਲੇ ਦੇ ਨਾਮ ਕਰਤਾ ਤੇ ਉਹਦੇ ਉੱਤੇ ਲੋ ਆਪਣੇ ਘਰ ਵਾਲੇ ਦੇ ਨਾਮ ਤੇ ਕਰਕੇ ਉਹਦੇ ਉੱਤੇ ਸੱਤਰ ਹਜ਼ਾਰ ਰੁਪਇਆ ਹੋਰ ਵੱਧ ਲੈ ਗਈ, ਜਦ ਕਿ ਮੈਂ ਸੋਲਾਂ ਹਜ਼ਾਰ ਰੁਪਏ ਮੇਰਾ ਭਰਨ ਵਾਲਾ ਰਹਿੰਦਾ ਸੀ।
ਹੂੰ।
ਤੇ ਅਸੀਂ ਥਾਣੇ ਦੇ ਵਿੱਚ ਵੀ ਇਹਦੀ ਰਿਪੋਰਟ ਕਰਾਈ, ਏਐਸਆਈ ਕੁਲਵਿੰਦਰ ਸਿੰਘ ਲਵੇ ਇਹ ਰਿਪੋਰਟ ਸੀ ਤੇ ਉਹ ਬੁਲਾ ਲੈਂਦੇ ਸੀ, ਇਹ ਤੋੜ ਦਿੰਦੇ ਸੀ। ਚੋਰ ਵੀ ਸਾਹਮਣੇ ਬੈਠਾ ਸੀ, ਜਿਹਦੇ ਨਾਮ ਸਾਡਾ ਸਿਆਣਾ ਚੋਰ ਵੀ ਸਾਹਮਣੇ ਬੈਠਾ ਸੀ ਤੇ ਜਿਹਨੇ ਨਾਮ ਕੀਤਾ ਸਹਿਨਾਜ਼ ਕਪਿਆਲ ਪਿੰਡ ਦੀ ਮੁਲਾਜ਼ਮ, ਉਹ ਵੀ ਸਾਹਮਣੇ ਬੈਠੀ ਸੀ। ਉਹਨਾਂ ਉੱਤੇ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ। ਅਸੀਂ ਬੜੇ ਪਰੇਸ਼ਾਨ ਆ ਜੀ।
ਅੱਜ ਹੁਣ ਤੁਸੀਂ ਕੀ ਕੀ ਇੱਥੇ ਬੈਂਕ 'ਚ ਧਰਨਾ ਲਗਾਇਆ?
ਹਾਂ ਜੀ, ਅਸੀਂ ਇੱਥੇ ਅੱਜ ਧਰਨਾ ਲਗਾਇਆ ਜੀ, ਸ਼ਾਮ ਤੱਕ ਲਗਾਵਾਂਗੇ। ਕੱਲ ਨੂੰ ਪੱਕੇ ਤੌਰ ਤੇ ਪੱਕੇ ਤੌਰ ਤੇ ਕਿਸਾਨ ਯੂਨੀਅਨ ਨੂੰ ਦੇ ਨਾਲ ਸੰਪਰਕ ਕਰਕੇ ਪੱਕੇ ਤੌਰ ਤੇ ਧਰਨਾ ਲਾਵਾਂਗੇ।
ਕੀ ਨਾਮ ਹੈ ਜੀ?
ਮੇਰਾ ਨਾਮ ਜਸਵੀਰ ਕੌਰ ਹੈ ਜੀ।
ਕਿ ਕਿਹੜੀ ਬੈਂਕ 'ਚ ਕਿੰਨੇ ਪੈਸੇ ਰੱਖੇ?
ਇੱਥੇ ਲਿੱਤੇ ਸੀ ਸੂਟ ਦੇ।
ਕਿੰਨੇ ਪੈਸੇ ਲਏ ਸੀ?
ਮੈਂ ਪੰਜਾਹ ਹਜ਼ਾਰ ਰੁਪਏ ਲੈਤਾ ਸੀਗਾ ਜੀ।
ਕਿੰਨਾ ਸੋਨਾ ਭਰਿਆ ਸੀ?
ਢਾਈ ਤੋਲੇ ਮੇਰੀ ਚੈਨੀ ਧਰੀ ਹੋਈ ਹੈ ਜੀ ਘਰਦਿਆਂ ਦੀ, ਤੇ ਉਹ ਸਹਿਨਾਜ਼ ਕੁੜੀ ਹੈ ਜੀ, ਉਹਨੇ ਮੇਰਾ ਲੱਖ ਰੁਪਏ ਦਾ ਲੋਨ ਬਣਾਤਾ।
ਅੱਛਾ, ਤੁਹਾਡੀ ਬਿਨਾਂ ਪੁੱਛੇ?
ਹਾਂ, ਬਿਨ ਪੁੱਛੇ ਮੇਰੇ।
ਫਿਰ ਉਹ ਪੈਸੇ ਤੁਸੀਂ ਲਏ ਨੇ?
ਨਾ, ਪੰਜਾਹ ਹਜ਼ਾਰ ਰੁਪਏ ਲੈਤਾ ਮੈਂ ਜੀ। ਜਿੱਦੇ ਮੈਂ ਦੁਬਾਰੇ ਭਰਨ ਆਈ, ਵਿਆਜ ਭਰਨ ਆਈ ਤੇ ਠੇਕਾ ਆਇਆ ਸੀਗਾ, ਮੈਂ ਕਿਹਾ ਚੱਲ ਮੈਂ ਉਹਦਾ ਸੋਨਾ ਛਡਾ ਲਿਆ ਮੈਂ। ਜਦੋਂ ਮੈਂ ਉਹਦਾ ਸੋਨਾ ਛਡਾਉਣ ਆਈ, ਉੱਥੇ ਲੱਖ ਰੁਪਇਆ ਕਰਿਆ ਪਿਆ।
ਅੱਛਾ ਜੀ।
ਜਦੋਂ ਮੈਂ ਉਹਨੂੰ ਪੁੱਛਿਆ, ਉਹ ਕਹਿੰਦੇ ਸਾਨੂੰ ਲੋੜ ਸੀਗੀ, ਅਸੀਂ ਭਰ ਦਾਂਗੇ। ਉਸ ਤੋਂ ਬਾਅਦ ਆ ਰੌਲਾ ਪੈ ਗਿਆ ਜੀ, ਹੁਣ ਕੋਈ ਗੱਲ ਨਹੀਂ ਸੁਣ ਰਿਹਾ।
ਤੁਹਾਡੇ ਸਾਈਨਾਂ ਤੋਂ ਬਿਨਾਂ ਕਿਵੇਂ ਲੋਨ ਹੋ ਗਿਆ ਜੀ?
ਹੁਣ ਮੈਨੂੰ ਕੀ ਪਤਾ ਜੀ।
ਅੱਛਾ ਜੀ। ਇਸ ਸੰਬੰਧ ਤੁਸੀਂ ਕੋਈ ਥਾਣੇ ਕੰਪਲੇਂਟ ਕਰੀ ਜਾਂ?
ਕਰੀ ਹੈ ਜੀ, ਉਹਨਾਂ ਨੇ ਵੀ ਸਾਡੀ ਕੋਈ ਸੁਣਵਾਈ ਨਹੀਂ ਕੀਤੀ।
ਅੱਛਾ ਜੀ।
ਕੀ ਨਾਮ ਹੈ ਸਰ ਆਪਣਾ?
ਰਜਿੰਦਰ ਕੁਮਾਰ।
ਕਿਸ ਪੋਸਟ ਤੇ ਕੰਮ ਕਰ ਰਹੇ ਹੋ ਸਰ ਇਸ ਵੇਲੇ?
As a B M branch manager ਹਾਂ।
ਅ, ਸਰ, ਜੋ ਲੋਕ ਬਾਹਰ ਤੁਹਾਡੀ ਬ੍ਰਾਂਚ ਦੇ ਵਿੱਚ ਇੱਕ ਰੌਲਾ ਪੈ ਰਿਹਾ, ਕੋਈ ਅ, ਪੈਸਿਆਂ ਦੇ, ਕੋਈ ਸੋਨੇ ਦੀ ਰਿਕਵਰੀ ਦਾ, ਕੀ ਮੈਟਰ ਹੈ ਜੀ?
ਹਾਂਜੀ ਹਾਂਜੀ।
ਕਿਸ ਕਦੋਂ ਦੀ ਗੱਲਬਾਤ ਆ?
ਸਰ, ਅਸੀਂ ਦੇਖੋ ਨਵੇਂ ਆਏ ਹਾਂ, ਫਿਲਹਾਲ ਸਾਨੂੰ ਇਸ ਬਾਰੇ ਇੰਨੀ ਜ਼ਿਆਦਾ ਨੌਲੇਜ ਹੈ ਨਹੀਂ ਗੀ। ਹਾਂ ਵੀ ਸਾਡੇ ਜਿੱਥੇ ਤੱਕ ਨੌਲੇਜ ਹੈ ਵੀ ਇਹ ਮੈਟਰ ਲਾਸਟ ਮਾਰਚ ਮਹੀਨੇ ਤੋਂ ਚੱਲ ਰਿਹਾ ਜੀ।
ਤੇ ਕੋਈ ਅ, ਤੁਹਾਡੇ ਕਿਸੇ ਮੁਲਾਜ਼ਮ ਦੇ ਨਾਲ ਰੌਲਾ ਚੱਲ?
ਹਾਂਜੀ ਹਾਂਜੀ, ਲਾਸਟ ਮੁਲਾਜ਼ਮ ਸੀਗੇ, ਪੁਰਾਣੇ ਮੁਲਾਜ਼ਮ ਸੀਗੇ, ਉਹਨਾਂ ਖਿਲਾਫ ਐਫ ਆਈ ਆਰ ਹੋ ਚੁੱਕੀ ਹੈ ਤੇ ਕੰਪਨੀ ਆਪਣੇ ਵੱਲੋਂ ਐਕਸ਼ਨ ਲੈ ਰਹੀ ਹੈ ਜੀ।
ਤੁਸੀਂ ਨਵੇਂ ਆਏ ਹੋ, ਤੁਸੀਂ ਕੀ ਇਹਨਾਂ ਲੋਕਾਂ ਦੀ ਮਦਦ ਕਰ ਸਕਦੇ ਹੋ?
ਅੱਜ ਤਾਂ ਇਹਨਾਂ ਦੀ ਫੁੱਲ ਸਾਡੇ ਵੱਲੋਂ ਸਪੋਰਟ ਹੈਗੀ ਹੈ ਵੀ ਇਹਨਾਂ ਦਾ ਹੱਲ ਜਲਦੀ ਜਲਦੀ ਹੋਣਾ ਚਾਹੀਦਾ, ਵੀ ਮੈਂ ਆਪਣੇ ਵੱਲੋਂ ਜਿਹੜੀ ਵੀ ਇਹਨਾਂ ਦੀ ਹੈਲਪ ਹੋ ਰਹੀ ਹੈ, ਮੈਂ ਆਪਣੇ ਵੱਲੋਂ ਕਰ ਰਿਹਾ।